Megh Raj Ralla ਅੱਜ ਤੁਹਾਨੂੰ ਇੱਕ ਐਸੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਿਹਾ ਜਿਹੜੇ ਕਿ ਪਿੰਡ ਦੇ ਤਾਮਕੋਟ ਦੇ ਜ਼ਿਲ੍ਹਾ ਮਾਨਸਾ ਦੇ ਸਰਪੰਚ ਰਹੇ ਨੇ ਔਰ ਇਹਨਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਮੱਲਾਂ ਮਾਰੀਆਂ ਨੇ, ਵੱਖ-ਵੱਖ ਸਰਕਾਰਾਂ ਤੋਂ ਅਵਾਰਡ ਵੀ ਜਿੱਤੇ ਨੇ, ਵੱਖ-ਵੱਖ ਵਿਸ਼ਿਆਂ ਦੇ ਉੱਤੇ ਇਹਨਾਂ ਦੀ ਪਕੜ ਹੈ। ਅੱਜ ਜਿਹੜੇ ਵਿਸ਼ੇ ਦੇ ਉੱਤੇ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਗ੍ਰਾਮ ਸਭਾ। ਮੇਰੇ ਵਰਗੇ ਜਿਹੜੇ ਪੜ੍ਹੇ ਲਿਖੇ ਬੰਦੇ ਵੀ ਤੁਰੇ ਫਿਰਦੇ ਆ, ਉਹ ਪੰਚਾਇਤ ਨੂੰ ਤੇ ਗ੍ਰਾਮ ਸਭਾ ਨੂੰ ਇੱਕੋ ਬਾਡੀ ਸਮਝਦੇ ਆ। ਕਿਸੇ ਵੇਲੇ ਤੱਕ ਮੈਂ ਵੀ ਇਹੀ ਸਮਝਦਾ ਰਿਹਾ, ਪਰ ਜਦੋਂ ਇਹਦੇ ਬਾਰੇ ਪੜ੍ਹਿਆ ਤੇ ਸੁਣਿਆ, ਪਤਾ ਲੱਗਿਆ ਕਿ ਗ੍ਰਾਮ ਸਭਾ ਤਾਂ ਇੱਕ ਵੱਖਰੀ ਚੀਜ਼ ਹੈ, ਇਹਦੀਆਂ ਵੱਖ ਪਾਵਰਾਂ ਵੱਖਰੀਆਂ, ਸ਼ਕਤੀਆਂ ਵੱਖਰੀਆਂ ਨੇ। ਤਾਂ ਅਸੀਂ ਗ੍ਰਾਮ ਸਭਾ ਬਾਰੇ ਜਾਣਕਾਰੀ ਲਵਾਂਗੇ। ਤਾਂ ਸਰਪੰਚ ਸਾਹਿਬ, ਇਹ ਗ੍ਰਾਮ ਸਭਾ ਬਾਰੇ ਸਾਨੂੰ ਜਾਣਕਾਰੀ ਦਿਓ, ਇਹ ਹੁੰਦੀ ਕੀ ਹੈ ਪਹਿਲਾਂ ਤਾਂ?
ਇਹ ਗ੍ਰਾਮ ਸਭਾ ਬਾਰੇ ਜੀ ਅਸੀਂ 2015 ਤੋਂ ਬਾਅਦ ਬਹੁਤ ਪਿੰਡਾਂ 'ਚ ਗਏ, ਇਕੱਠ ਕਰਦੇ ਰਹੇ, ਜਾ ਕੇ ਅਸੀਂ ਪਿੰਡਾਂ ਦੇ ਵਿੱਚ ਹੱਥ ਖੜੇ ਕਰਾਉਂਦੇ ਰਹੇ ਲੋਕਾਂ ਦੇ ਵੀ ਤੁਹਾਡੇ ਪਿੰਡ 'ਚ ਕੈ ਪੰਚਾਇਤਾਂ ਨੇ? ਤਾਂ ਹਰ ਇੱਕ ਪਿੰਡ ਦੇ ਵਿੱਚੋਂ 100% ਲੋਕਾਂ ਦਾ ਇਹੀ ਜਵਾਬ ਮਿਲਿਆ ਵੀ ਸਾਡੇ ਪਿੰਡ ਇੱਕ ਪੰਚਾਇਤ ਹੈ, ਅਸੀਂ ਚੁਣੀ ਆ, ਉਹਦੇ ਇੰਨੇ ਮੈਂਬਰ ਨੇ ਅਤੇ ਆਹ ਸਰਪੰਚ ਹੈ।
ਅੱਛਾ।
ਤੇ ਅਸੀਂ ਦੱਸਦੇ ਹੁੰਦੇ ਵੀ ਤੁਹਾਡੇ ਪਿੰਡ ਦੋ ਪੰਚਾਇਤਾਂ ਨੇ। ਤਾਂ ਇਹਦੀ ਜਾਣਕਾਰੀ 90% ਲੋਕਾਂ ਨੂੰ ਹੈ ਹੀ ਨਹੀਂ ਵੀ ਗ੍ਰਾਮ ਸਭਾ ਚੀਜ਼ ਕੀ ਹੈ। ਗ੍ਰਾਮ ਸਭਾ ਬਹੁਤ ਪਾਵਰਫੁੱਲ ਗ੍ਰਾਮ ਸਭਾ ਹੈਗੀ, ਜਿਹਦਾ ਮਤਾ ਪਾਇਆ ਹੋਇਆ ਰਾਸ਼ਟਰਪਤੀ ਵੀ ਰੱਦ ਨਹੀਂ ਕਰ ਸਕਦਾ।
ਅੱਛਾ ਜੀ।
ਵਾਪਸ ਕਰ ਸਕਦਾ ਵੀ ਇਹਨੂੰ ਸੋਧ ਕੇ ਤੋਰ ਦਿਓ, ਰੱਦ ਨਹੀਂ ਕਰ ਸਕਦਾ।
ਅੱਛਾ।
ਇਹਦੇ ਗ੍ਰਾਮ ਸਭਾ ਦੇ ਪਾਏ ਹੋਏ ਮਤਿਆਂ ਨੂੰ ਮੈਂ ਖੁਦ ਕੋਰਟਾਂ ਦੇ ਵਿੱਚ ਮਨਵਾਏ ਹੋਏ ਨੇ ਤੇ ਮੇਰੇ ਪਿੰਡ ਦੀ ਉਦਾਹਰਨ ਹੈ। ਬਹੁਤ ਵੱਡੀ ਪੱਧਰ ਤੇ ਇੱਕ ਬੱਚੇ ਤੇ ਨਸ਼ੀਲੀ ਪਦਾਰਥ ਦੀਆਂ ਗੋਲੀਆਂ ਪਾਤੀਆਂ ਸੀ, ਜਮਾਂ ਹੀ ਕੋਈ ਐਮਐਲਏ ਦੀ ਲੜਾਈ ਸੀ ਆਪਸ ਵਿੱਚ ਪਟਿਆਲਾ ਜ਼ਿਲ੍ਹੇ 'ਚ।
ਅੱਛਾ।
ਤੇ ਉਹਨਾਂ ਦੇ ਤਹਿਤ ਤਾਂ ਉਹ ਬੱਚਾ ਜਿੱਦੇ ਪੁਲਿਸ ਲੈ ਕੇ ਗਈ ਆ, ਘਰੋਂ ਫੜ ਕੇ ਲੈ ਕੇ ਗਈ ਸੀ, ਅਸੀਂ ਗ੍ਰਾਮ ਸਭਾ 'ਚ ਮਤਾ ਪਾਇਆ ਤੇ ਉਹਨਾਂ ਨੇ ਯੂਨੀਵਰਸਿਟੀ 'ਚੋਂ ਦਿਖਾਇਆ ਸੀ, ਫੜਿਆ ਪਟਿਆਲਿਓਂ। ਤਾਂ ਸਾਡੇ ਬੱਚਾ ਨੇ ਤਾਂ ਬਰੀ ਹੋਣਾ ਹੀ ਹੋਣਾ ਸੀ ਜਦੋਂ ਗ੍ਰਾਮ ਸਭਾ ਦਾ ਮਤਾ ਲਾਇਆ, ਤਾਂ ਉਹਦੇ ਨਾਲ ਵਾਲੇ ਬੱਚੇ ਵੀ ਬਾਇੱਜ਼ਤ ਬਰੀ ਆਏ ਸੀਗੇ। ਤੇ ਇਹਦੇ ਪਾਏ ਹੋਏ ਮਤਿਆਂ ਨੂੰ ਅਦਾਲਤਾਂ ਮੰਨਦੀਆਂ ਨੇ, ਬਹੁਤ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਨੇ ਤੇ ਬਹੁਤ ਵਧੀਆ ਕੰਮ ਕੀਤਾ ਜਾ ਸਕਦਾ ਗ੍ਰਾਮ ਸਭਾ ਤਹਿਤ।
ਅੱਛਾ।
ਤੇ ਇਹ ਜੀ ਹੈ ਜੀ।
ਇਹ ਜਿਹਦੇ ਮਤਲਬ ਝੂਠਾ ਕੇਸ ਪਾਤਾ ਸੀ ਨਸ਼ੇ ਦਾ ਬੱਚੇ ਦੇ ਉੱਤੇ, ਤੁਸੀਂ ਕਹਿੰਦੇ ਹੋ, ਤੇ ਗ੍ਰਾਮ ਸਭਾ ਨੇ ਮਤਾ ਪਾ ਕੇ ਉਹਦੇ ਹੱਕ 'ਚ ਉਹ ਬੱਚੇ ਨੂੰ ਬਰੀ ਕਰਾ ਲਿਆ।
ਹੱਕ 'ਚ। ਬਰੀ ਕਰਾ ਲਿਆ ਜੀ।
ਛੁਡਾ ਲਿਆ।
ਛੁਡਾ ਲਿਆ।
ਇੰਨੀ ਪਾਵਰ ਹੈ ਗ੍ਰਾਮ ਸਭਾ ਕੋਲ।
ਗ੍ਰਾਮ ਸਭਾ 'ਚ ਇੰਨੀ ਪਾਵਰ ਆ, 2019 ਦੀ ਗੱਲ ਆ ਜੀ ਇਹ।
ਅੱਛਾ, ਤੇ ਇਹ ਜਿਹੜੀ ਇਹ ਸਭਾ ਨੂੰ ਅਸੀਂ, ਜਿਹੜਾ ਇਹ ਗ੍ਰਾਮ ਸਭਾ ਨੂੰ ਬੁਲਾ ਕੇ ਅਸੀਂ ਕਿਹੜੇ ਕਿਹੜੇ ਕੰਮ ਕਰ ਸਕਦੇ ਹਾਂ ਹੋਰ? ਇੱਕ ਤਾਂ ਇਹ ਤੁਸੀਂ ਦੱਸਤਾ ਜਿਵੇਂ ਵੀ ਨਸ਼ੇ ਵਾਲੀ ਗੱਲ ਹੋ ਗਈ।
ਹਾਂ, ਉਹ ਇੱਕ ਗੱਲ ਪਿੱਛੇ ਆਈ ਸੀ ਵੀ ਗ੍ਰਾਮ ਸਭਾ ਨੂੰ ਜਾਣਦਾ ਨਹੀਂ। ਮੈਂ ਤੁਹਾਨੂੰ ਇਹਦੇ ਐਂ ਵੀ ਦੱਸਦਾ ਵੀ ਮੈਂਬਰ ਜਿਹੜਾ ਪਿੰਡ ਦਾ ਵੋਟਰ ਹੈ, ਉਹ ਗ੍ਰਾਮ ਸਭਾ ਦਾ ਮੈਂਬਰ ਹੈ।
ਜਿਹੜਾ ਪਿੰਡ ਦਾ ਵੋਟਰ ਹੈ, ਅੱਛਾ।
ਉਹ ਗ੍ਰਾਮ ਸਭਾ ਦਾ ਮੈਂਬਰ ਹੈ। ਆਟੋਮੈਟਿਕ ਗ੍ਰਾਮ ਸਭਾ ਜਦੋਂ ਦਾ ਦੇਸ਼ ਆਜ਼ਾਦ ਹੋਇਆ ਬਣੀ ਹੈ।
ਅੱਛਾ ਜੀ।
ਤੇ ਜਿਹੜਾ ਸਰਪੰਚ ਆ, ਉਹਦਾ ਚੇਅਰਮੈਨ ਹੈ।
ਅੱਛਾ।
ਸਾਲ ਦੇ ਵਿੱਚ ਇਹਦੀਆਂ ਦੋ ਮੀਟਿੰਗਾਂ ਬੁਲਾਉਣੀਆਂ ਜ਼ਰੂਰੀ ਹੈ। ਜਦੋਂ ਦੀ ਮਨਰੇਗਾ ਸਕੀਮ ਆਈ ਆ, ਤਿੰਨ ਹੋ ਗਈਆਂ।
ਅੱਛਾ ਜੀ।
ਤਿੰਨ ਮੀਟਿੰਗਾਂ ਬੁਲਾਉਣੀਆਂ ਜ਼ਰੂਰੀ ਨੇ।
ਅੱਛਾ ਜੀ।
ਤੇ ਵੱਧ ਵੀ ਬੁਲਾ ਸਕਦੇ ਹੋ ਤੁਸੀਂ, ਸਵਸਥਤਾ ਤੇ ਬੁਲਾ ਸਕਦੇ ਹੋ, ਐਮਰਜੈਂਸੀ ਬੁਲਾ ਸਕਦੇ ਹੋ।
ਅੱਛਾ।
ਤੇ ਇਹਦੇ ਨਾਲ ਜਿਵੇਂ ਤਿੰਨ ਮੀਟਿੰਗਾਂ ਜੀ ਬੁਲਾਉਣੀਆਂ ਜ਼ਰੂਰੀ ਨੇ।
ਸਾਲ ਦੇ ਵਿੱਚ ਤਿੰਨ ਮੀਟਿੰਗਾਂ? ਮੈਂ ਤਾਂ ਫਿਰ ਸਾਰਾ ਪਿੰਡ ਹੀ ਬੁਲਾਉਣਾ ਪਊਗਾ।
ਪਿੰਡ ਬੁਲਾਉਣਾ ਪੈਂਦਾ ਜੀ।
ਜਿਹਦੀ ਜਿਹਦੀ ਵੋਟ ਬਣੀ ਹੈ।
20% ਲੋਕ ਗ੍ਰਾਮ ਸਭਾ ਦੇ ਵਿੱਚ ਜਦੋਂ ਆ ਜਾਂਦੇ ਨੇ ਤੇ ਉਹਦਾ ਕੋਰਮ ਪੂਰਾ ਹੋ ਜਾਂਦਾ ਗ੍ਰਾਮ ਸਭਾ ਦਾ।
ਅੱਛਾ, ਜੇ ਸਾਰੇ ਪਿੰਡ ਦੇ ਵਿੱਚੋਂ ਜਾਣੀ ਜੇ 100 ਵੋਟ ਹੈ ਪਿੰਡ 'ਚ, 100 ਚੋਂ ਜੇ 20 ਬੰਦੇ ਆ ਗਏ, ਉਹਦਾ ਕੋਰਮ ਪੂਰਾ ਹੋ ਗਿਆ।
20 ਵੋਟਰ ਆ ਗਏ ਜੀ, 20% ਵੋਟਰ ਆ ਗਏ, ਹਾਂਜੀ।
ਜਾਣੀ ਉਹਦਾ ਕੋਰਮ ਪੂਰਾ ਹੋ ਗਿਆ।
ਹੋ ਗਿਆ ਜੀ।
ਅੱਛਾ।
ਹਾਂ।
ਅੱਛਾ।
ਤੇ ਉਹਦੇ ਵਿੱਚ ਜਿਵੇਂ ਤੁਸੀਂ ਸਵਾਲ ਕੀਤਾ ਵੀ ਕੀ ਕੀ ਕੀਤਾ ਜਾ ਸਕਦਾ, ਅਸਲ ਦੇ ਵਿੱਚ ਇਹਦਾ ਕੀ ਹੁੰਦਾ ਜੀ, ਮਨਰੇਗਾ ਬਹੁਤ ਕੁਝ ਕੀਤਾ ਜਾ ਸਕਦਾ ਜੇ ਸਰਕਾਰਾਂ ਦਾ ਕੋਈ ਇਹਦੇ ਵੱਲ ਧਿਆਨ ਹੋਵੇ। ਜਦੋਂ ਆਪਾਂ ਗ੍ਰਾਮ ਸਭਾ ਬੁਲਾਉਣੇ ਆ ਜੀ, ਉਹਦੇ ਵਿੱਚ ਬਜਟ ਤਿਆਰ ਕਰਦੇ ਆ, ਪੂਰੇ ਪਿੰਡ ਦੇ ਹੋਣ ਵਾਲੇ ਕੰਮਾਂ ਦੀ ਨਿਸ਼ਾਨਦੇਹੀ ਕਰਕੇ ਆਪਾਂ ਉਹਦੇ ਵਿੱਚ ਪਾਸ ਕਰਦੇ ਆਂ ਵੀ ਇੰਨੇ ਕਰੋੜ ਰੁਪਏ ਦਾ ਬਜਟ ਤਿਆਰ ਕਰਕੇ ਲਾਉਣੇ ਆ। ਉਹਦੀ ਬਕਾਇਦਾ 5 ਸਾਲਾ ਯੋਜਨਾ ਬਣਦੀ ਹੈ ਜੀ। ਜਿਵੇਂ ਸਰਕਾਰ, ਜਿਵੇਂ ਸੈਂਟਰ ਸਰਕਾਰ, ਸਟੇਟ ਸਰਕਾਰ ਬਜਟ ਤਿਆਰ ਕਰਦੀਆਂ ਨੇ, ਯੋਜਨਾ ਬਣਾਉਂਦੀਆਂ ਨੇ 5 ਸਾਲਾਂ, ਉਸ ਲੋਟ ਹੀ ਪਿੰਡ ਦੇ ਪੂਰੇ ਵੋਟਰਾਂ ਨੇ ਇਕੱਠੇ ਹੋ ਕੇ ਇੱਕ ਪਿੰਡ ਦੇ ਵਿਕਾਸ ਲਈ ਪੂਰਾ ਪਿੰਡ ਦੀ ਨਿਸ਼ਾਨਦੇਹੀ ਕਰਕੇ ਹੋਣ ਵਾਲੇ ਕੰਮਾਂ ਦੀ 5 ਸਾਲਾ ਯੋਜਨਾ ਬਣਾਉਣੀ ਹੁੰਦੀ ਹੈ।
ਗ੍ਰਾਮ ਸਭਾ ਨੇ?
ਗ੍ਰਾਮ ਸਭਾ 'ਚ।
ਅੱਛਾ ਜੀ।
ਯੋਜਨਾ ਬਣਾ ਕੇ ਉਹਦੇ ਵਿੱਚ ਪਹਿਲੇ ਸਾਲ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਹੋਣੇ ਨੇ, ਦੂਜੇ ਸਾਲ ਕਿਹੜੇ ਹੋਣੇ ਆ, ਤੀਜੇ ਸਾਲ ਕਿਹੜੇ ਹੋਣੇ ਆ, ਚੌਥੇ ਸਾਲ ਕਿਹੜੇ ਹੋਣੇ ਆ, ਪੰਜਵੇਂ ਸਾਲ ਕਿਹੜੇ ਹੋਣੇ ਆ, ਉਹ ਕੰਮਾਂ ਦਾ ਡਿਟੇਲ ਬਣਾਉਣੀ ਹੁੰਦੀ ਹੈ।
ਅੱਛਾ।
ਡਿਟੇਲ ਬਣਾ ਕੇ 15 ਦਿਨਾਂ ਦੇ ਅੰਦਰ ਗ੍ਰਾਮ ਸਭਾ ਫੇਰ ਮੰਨੀ ਜਾਊਗੀ, ਸਹੀ ਮੰਨੀ ਜਾਊਗੀ ਜੇ ਤੁਸੀਂ ਉਹਨੂੰ 15 ਦਿਨਾਂ ਦੇ ਅੰਦਰ ਅੰਦਰ ਜਾ ਕੇ ਬਲਾਕ ਦੇ ਵਿੱਚ ਰਜਿਸਟਰਡ ਕਰਾਓਗੇ।
ਗ੍ਰਾਮ ਸਭਾ ਨੂੰ?
ਗ੍ਰਾਮ ਸਭਾ ਨੂੰ।
ਅੱਛਾ।
ਬਲਾਕ ਤੱਕ ਤਾਂ ਸਰਪੰਚ ਪਹੁੰਚ ਜਾਂਦਾ। ਮੈਂ ਪਹੁੰਚਦਾ ਰਿਹਾ ਬਲਾਕ ਤੱਕ। ਗਾਹਾਂ ਬਲਾਕ ਦੀ ਡਿਊਟੀ ਹੁੰਦੀ ਹੈ, ਉਹਨੇ ਬਲਾਕ ਸੰਮਤੀ ਨੇ ਮੀਟਿੰਗ ਕਰਕੇ ਬਲਾਕ ਦੇ ਵਿੱਚੋਂ ਪੂਰਾ ਬਜਟ ਪਿੰਡ ਦਾ ਪਾਸ ਕਰਨਾ ਹੁੰਦਾ।
ਅੱਛਾ ਜੀ।
ਉਹਨੇ ਪਾਸ ਕਰਕੇ ਗਾਹਾਂ ਜ਼ਿਲ੍ਹੇ 'ਚ ਭੇਜਣਾ ਹੁੰਦਾ।
ਅੱਛਾ।
ਇਹ ਸਰਕਾਰਾਂ ਦੀ ਐਡੀ ਨਲਾਇਕੀ ਹੈ ਵੀ ਮੈਂ ਜ਼ੋਰ ਲਾ ਲਿਆ, ਮੈਂ ਖੁਦ ਇੰਨੇ ਜਦੋਂ ਸਰਪੰਚ ਸੀ ਬਹੁਤ ਗ੍ਰਾਮ ਸਭਾ ਬੁਲਾਈਆਂ, ਅਵਾਰਡ ਵੀ ਮਿਲੇ ਮੈਨੂੰ। ਬਲਾਕ ਸੰਮਤੀ ਤੱਕ ਮੈਂ ਲੈ ਜਾਂਦਾ ਸੀ ਤੇ ਜਦੋਂ ਮੈਂ ਪਹੁੰਚ ਕਰਦਾ ਮੈਂਬਰਾਂ ਨਾਲ, ਜ਼ਿਲ੍ਹਾ ਪ੍ਰੀਸ਼ਦ ਵਾਲਿਆਂ ਨਾਲ, ਉਹ ਇੱਥੋਂ ਤੱਕ ਕਹਿ ਦਿੰਦੇ ਮੈਂਬਰ, ਯਾਰ ਸਾਡੀ ਤਾਂ ਮੀਟਿੰਗ ਹੀ ਨਹੀਂ ਹੁੰਦੀ, ਘਰੋਂ ਸਾਈਨ ਕਰਾ ਕੇ ਲੈ ਜਾਂਦੇ ਨੇ।
ਅੱਛਾ।
ਤੇ ਉਹ ਅਸਲ ਦੇ ਵਿੱਚ ਜਦੋਂ ਤੁਸੀਂ ਬਲਾਕ ਸੰਮਤੀ 'ਚ ਪੈਦਾ ਹੋ, ਤੁਹਾਡੀ 5 ਸਾਲਾ ਯੋਜਨਾ ਬਲਾਕ ਸੰਮਤੀ 'ਚ ਪਾਸ ਹੋਊਗੀ ਤੇ ਜਦੋਂ ਜ਼ਿਲ੍ਹਾ ਪ੍ਰੀਸ਼ਦ 'ਚ ਪਾਸ ਹੋਊਗੀ ਮੀਟਿੰਗ 'ਚ, ਤਾਂ SDR Mohali ਬਾਗੀ ਉੱਥੋਂ ਪਾਸ ਹੋ ਗਏ, ਤਾਂ ਉਹਨਾਂ ਨੇ ਤੁਹਾਡੇ ਪੂਰੇ ਹੋਣ ਵਾਲੇ ਕੰਮ ਨੈੱਟ ਤੇ ਪਾ ਦੇਣੇ ਨੇ। ਉੱਥੋਂ ਤੁਹਾਡੀ ਦਿੱਲੀ ਬਾਗੀ ਉਹ, ਦਿੱਲੀਓਂ ਤੁਹਾਨੂੰ ਫੰਡ ਜਾਰੀ ਹੋਣੇ ਨੇ ਜੇ ਸਹੀ ਢੰਗ ਨਾਲ ਚਲਾਏ ਜਾਣ ਤਾਂ। ਇਹਦੇ ਵਿੱਚ ਜਿਵੇਂ ਆਪਾਂ ਅੱਜ ਚਾਪਲੂਸ ਬਣੇ ਫਿਰਦੇ ਆ ਐਮਐਲਏਆਂ ਦੇ, ਹੋਰ ਸਿਆਸੀ ਅਧਿਕਾਰੀਆਂ ਦੇ, ਉਹਦੀ ਲੋੜ ਨਹੀਂ ਕਿਸੇ ਸਰਪੰਚ ਨੂੰ।
ਅੱਛਾ।
ਤੇ ਆਟੋਮੈਟਿਕ ਉੱਥੋਂ ਦਿੱਲੀਓਂ ਫੰਡ ਜਾਰੀ ਹੁੰਦੇ ਨੇ।
ਅੱਛਾ।
ਜੇ ਇਸ ਹਿਸਾਬ ਨਾਲ ਸਰਕਾਰ ਚਲਾਵੇ, ਪਰ ਮੈਨੂੰ ਨਹੀਂ ਲੱਗਦਾ ਵੀ ਕਿਸੇ ਪੰਜਾਬ 'ਚ ਕਿਸੇ ਪਿੰਡ ਦੀ ਗਾਹਾਂ ਇਹ ਗ੍ਰਾਮ ਸਭਾ ਜ਼ਿਲ੍ਹਾ ਟੱਪੀ ਹੋਊਗੀ।
ਅੱਛਾ।
ਇਹਨੂੰ ਜ਼ਿਲ੍ਹੇ ਚੋਂ ਹੀ ਨਹੀਂ ਪਾਸ ਕਰਦੇ। ਇਹ ਆਪਾਂ ਨੂੰ ਆਪਦੇ ਅੰਡਰ ਬਣਾ ਕੇ ਰੱਖਣਾ ਚਾਹੁੰਦੇ ਆ ਵੀ ਜੇ ਸਰਪੰਚਾਂ ਨੂੰ ਇਹ ਜਾਣਕਾਰੀ ਆ ਗਈ, ਫੰਡ ਲੈਣ ਲੱਗ ਗਏ, ਤਾਂ ਸਾਡੀ ਲੋੜ ਨਹੀਂ ਪੈਣੀ, ਐਟੋਮੈਟਿਕ ਫੰਡ ਆਉਣਗੇ। ਇਹ 5 ਸਾਲਾ ਯੋਜਨਾ ਤਿਆਰ ਕਰੋ, ਇਹਦੀਆਂ ਕਮੇਟੀਆਂ ਬਣਦੀਆਂ ਨੇ। ਸੁਵਿਧਾ ਕਮੇਟੀ ਬਣਦੀ ਹੈ, ਜਿਹਦਾ ਕਿ ਕੰਮ ਹੁੰਦਾ ਪਿੰਡ ਦੇ ਵਿੱਚ ਜੋ ਪੈਨਸ਼ਨਾਂ ਤੋਂ ਵਾਂਝੇ ਆਪਣੇ ਬਜ਼ੁਰਗ ਬੈਠੇ ਨੇ, ਉਹਨਾਂ ਨੂੰ ਪੈਨਸ਼ਨ ਲਵਾਉਣੀ। ਜਿਵੇਂ ਆਪਾਂ ਸਾਰੀ ਕੰਮ ਹੈ ਕਹਿੰਦੇ ਆ, ਪਿੰਡਾਂ 'ਚ ਬੈਠਾ ਜਾਣਕਾਰੀ ਦੀ ਘਾਟ ਆ, ਉਹ ਸੁਵਿਧਾ ਕਮੇਟੀ ਦਾ ਹੁੰਦਾ ਵੀ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਰਜਿਸਟਰਡ ਕਰਵਾਉਣਾ। ਤੇ ਆਟੇ ਦਾਲ ਤੋਂ ਬਹੁਤ ਤਕੜੇ ਤਕੜੇ ਘਰ ਕਬਾਈਨਾਂ ਵਾਲੇ ਆਟਾ ਦਾਲ ਰਹਿ ਰਹੇ ਨੇ ਤੇ ਮਜ਼ਦੂਰ ਵਿਚਾਰੇ ਜਿਨ੍ਹਾਂ ਕੋਲ ਇੱਕ ਖੁੱਡ ਵੀ ਜ਼ਮੀਨ ਦਾ ਨਹੀਂ, ਉਹ ਅੱਜ ਵੀ 10-15 ਘਰ ਤੁਸੀਂ ਸ਼ਨਾਖਤ ਕਰ ਲਓ ਪਿੰਡਾਂ ਦੇ ਵਿੱਚ ਵਾਂਝੇ ਨੇ, ਉਹ ਆਟਾ ਦਾਲ ਨਹੀਂ ਲੈ ਰਹੇ। ਉਹਨਾਂ ਦੀ ਸ਼ਨਾਖਤ ਕਰਕੇ ਸੁਵਿਧਾ ਕਮੇਟੀ ਨੇ ਉਹਨਾਂ ਨੂੰ ਰਜਿਸਟਰਡ ਕਰਨਾ। ਉਤਪਾਦਨ ਕਮੇਟੀ, ਇਹਦੇ ਵਿੱਚ ਉਤਪਾਦਨ ਕਮੇਟੀ ਹੁੰਦੀ ਹੈ, ਉਹਨੇ ਜਿਵੇਂ ਆ ਹੁਣ ਬਿਮਾਰੀ ਪਈ ਆ ਆਪਣੇ ਪਸ਼ੂਆਂ ਦੀ ਤੇ ਸਾਡੇ ਪਿੰਡ ਦੀ 300 ਡੰਗਰ ਮਰ ਗਏ, ਵੱਡੀ ਪੱਧਰ ਤੇ ਨੁਕਸਾਨ ਹੋਇਆ, ਲਵੇ ਪਿੰਡਾਂ ਦਾ ਨੁਕਸਾਨ ਹੋਇਆ। ਉਤਪਾਦਨ ਕਮੇਟੀ ਦਾ ਕੰਮ ਹੁੰਦਾਗਾ, ਉਸ ਕਮੇਟੀ ਨੇ ਮੀਟਿੰਗਾਂ ਕਰਕੇ ਡਾਕਟਰਾਂ ਤੋਂ ਟੀਕਾਕਰਨ ਕਰਾਉਣਾ ਤੇ ਜੇ ਕੋਈ ਫਸਲੀ ਬਿਮਾਰੀ ਪੈਂਦੀ ਹੈ, ਖੇਤੀਬਾੜੀ ਮਹਿਕਮੇ ਨਾਲ ਸੰਪਰਕ ਕਰਕੇ ਤਾਂ ਉਸ ਸਮਝ ਲਓ ਜਿਹੜੀ ਫਸਲ ਤੇ ਬਿਮਾਰੀ ਪੈਂਦੀ ਹੈ ਉਹਦਾ ਕੋਈ ਹੱਲ ਲੱਭਣਾ। ਜਿਵੇਂ ਚਿੱਟਾ ਮੱਛਰ ਪਿਆ ਸੀ, ਪੂਰੇ ਦਾ ਪੂਰਾ ਨਰਮਾ ਬੈਲਟ ਖਰਾਬ ਹੋ ਗਿਆ ਸੀ। ਇਹ ਉਤਪਾਦਨ ਕਮੇਟੀ ਹੁੰਦੀ ਹੈ। ਇਹਦੇ ਵਿੱਚ ਇੱਕ ਪਰਚੇਜ ਕਮੇਟੀ ਵੀ ਹੁੰਦੀ ਹੈ, ਜਿਹੜੀ ਸਰਪੰਚ ਨੂੰ ਹਰੇਕ ਪੰਚਾਇਤ ਨੂੰ ਬੁਲਾਉਣੀ ਚਾਹੀਦੀ ਹੈ ਪਰਚੇਜ ਕਮੇਟੀ, ਤਾਂ ਕਿ ਸਰਪੰਚ ਜੋ ਅੱਜ ਇੱਥੇ ਚੱਲਦੀ ਆ ਸਮੇਟਾ ਸਰਬਾਜੀ ਕਹਿੰਦੇ ਆਪਾਂ, ਚੱਲਦੀ ਆ, ਦੂਜੇ ਸਰਪੰਚ ਨੂੰ ਦੂਜਾ ਡਾ ਆਉਂਦਾ। ਜੇ ਪੂਰਾ ਜੋ ਗ੍ਰਾਂਟ ਹੈ ਪਰਚੇਜ ਕਮੇਟੀ ਰਾਹੀਂ ਪਰਚੇਜ ਕਰਕੇ ਲਾਈ ਜਾਵੇ ਤਾਂ ਸਰਪੰਚ ਦੇ ਉੱਤੇ ਕੋਈ ਦੂਜੇ ਸਰਪੰਚ ਤੇ ਪਰਚੇ ਨਹੀਂ ਕਰ ਸਕਦਾ। ਤੇ ਮੈਂ ਸਰਪੰਚਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹਨੂੰ ਵੱਡੀ ਪੱਧਰ ਤੇ ਗ੍ਰਾਮ ਸਭਾ ਨੂੰ ਬੁਲਾਓ। ਇਹ ਸਰਪੰਚ ਡਰਦੇ ਨੇ, ਇਹਨਾਂ ਨੂੰ ਮੁਲਾਜ਼ਮ ਡਰਾ ਦਿੰਦੇ ਨੇ ਵੀ ਜੇ ਗ੍ਰਾਮ ਸਭਾ ਬੁਲਾ ਲਈ ਤਾਂ ਲੋਕ ਉਹਦੇ ਵਿੱਚ ਆਉਣਗੇ, ਲੋਕ ਤੁਹਾਡੇ ਤੇ ਸਵਾਲ ਕਰਨਗੇ, ਆਹ ਪੈਸਾ ਤੁਸੀਂ ਕਿੱਥੇ ਲਾਇਆ, ਆਹ ਪੈਸਾ ਕਿੱਥੇ ਲਾਇਆ। ਉਹਦੇ ਵਿੱਚ ਡਰਦੇ ਮੁਲਾਜ਼ਮ ਹੁੰਦੇ ਨੇ, ਡਰਾ ਸਰਪੰਚ ਨੂੰ ਦਿੰਦੇ ਨੇ।
ਅੱਛਾ ਜੀ।
ਪਰ ਸਰਪੰਚ ਦਾ ਇਹਦੇ ਵਿੱਚ ਇੱਕ ਬਹੁਤ ਫਾਇਦਾ, ਜੇ ਸਰਪੰਚ ਬੁਲਾਵੇ, ਜੋ ਗ੍ਰਾਂਟ ਹੈ ਬੋਲ ਕੇ ਸੁਣਾਵੇ ਉਹਦੇ ਵਿੱਚ। ਉਦੋਂ ਬਾਅਦ ਜਦੋਂ ਗ੍ਰਾਮ ਸਭਾ ਨੇ ਉਹ ਗ੍ਰਾਂਟ ਪਾਸ ਕਰਤੀ ਤਾਂ ਕਿਸੇ ਵੀ ਕੋਰਟ 'ਚ ਸਰਪੰਚ ਤੇ ਕੇਸ ਨਹੀਂ ਪੈ ਸਕਦਾ। ਤੇ ਉਹ ਗ੍ਰਾਮ ਸਭਾ ਦੇ ਵਿੱਚ ਪੂਰਾ ਪਿੰਡ ਹੱਥ ਖੜੇ ਕਰਕੇ ਪਾਸ ਕਰ ਦਿੰਦਾ ਵੀ ਆਹ ਪੈਸਾ ਲੱਗਿਆਗਾ। ਬਕਾਇਦਾ ਉਹਦੀ ਵੀਡੀਓ ਬਣਾਵੇ, ਵੀਡੀਓ ਬਣਦੀ ਆ ਫੇਰ ਹੀ ਗ੍ਰਾਮ ਸਭਾ ਸੁਣਾਉਂਦੀ ਆ, ਉਹਦੀ ਵੀਡੀਓ ਬਣਾਉਣੀ ਚਾਹੀਦੀ ਹੈ, ਬਕਾਇਦਾ ਰਿਕਾਰਡ ਰੱਖੇ, ਹਾਂ, ਗ੍ਰਾਮ ਸਭਾ ਦੀ।
ਜੀ।
ਤੇ ਹੁਣ ਤਾਂ ਇਹ ਵੀ ਕਿਹਾ ਸਰਕਾਰ ਵੱਲੋਂ, ਪਰ ਕਰਦੀਆਂ ਨਹੀਂ ਪੰਚਾਇਤਾਂ ਬਹੁਤ ਨੇ, ਵੀ ਇਹਨੂੰ ਕੇਬਲ ਟੀਵੀ ਤੇ ਵੀ ਚਲਾਓ।
ਅੱਛਾ।
ਤੇ ਇਹਨੂੰ ਅਖਬਾਰਾਂ 'ਚ ਵੀ ਦਿਓ। ਗ੍ਰਾਮ ਸਭਾ ਬੁਲਾਉਣ ਦਾ ਵੀ ਢੰਗ ਇਹ ਆ, ਇੱਕ ਪਹਿਲਾਂ ਏਜੰਡਾ ਕੱਢਣਾ ਪੈਂਦਾ 15 ਦਿਨ ਪਹਿਲਾਂ, ਕਿ ਥੋੜੀ ਜਾਣਕਾਰੀ ਦਾ ਉਹ ਹੈ ਵੀ 15 ਦਿਨ ਪਹਿਲਾਂ ਪੰਚਾਇਤ ਏਜੰਡਾ ਕੱਢੇ, ਆਹ ਆਹ ਕੰਮ ਅਸੀਂ ਵਿਚਾਰਾਂਗੇ, ਆਹ ਪਲਾਨ ਬਣਾਵਾਂਗੇ, ਆਹ ਅਸੀਂ 5 ਸਾਲਾ ਯੋਜਨਾ ਬਣਾਵਾਂਗੇ, ਆਹ ਪਿੰਡ ਦੇ ਹੋਣ ਵਾਲੇ ਕੰਮ ਨੇ, ਆਹ ਸਮਾਜਿਕ ਕੰਮ ਨੇ, ਆਹ ਉਹ ਸਾਰੇ ਕੰਮਾਂ ਦਾ ਵੇਰਵਾ ਦੇ ਕੇ ਇੱਕ ਏਜੰਡਾ ਕੱਢਿਆ ਜਾਂਦਾ।
ਅੱਛਾ।
ਤੇ 15 ਦਿਨ ਪਹਿਲਾਂ ਏਜੰਡਾ ਕਰਕੇ ਪੂਰੇ 15 ਦਿਨ ਲਗਾਤਾਰ ਉਹਨੂੰ ਗੁਰਦੁਆਰਾ ਸਾਹਿਬ 'ਚ ਬੁਲਾਉਣਾ ਹੁੰਦਾ।
ਅਨਾਉਂਸਮੈਂਟ।
ਬਕਾਇਦਾ ਗੁਰਦੁਆਰਾ ਸਾਹਿਬ ਤੋਂ ਰਸੀਦ ਕਟਾ ਕੇ ਲਿਆਉਣੀ ਹੁੰਦੀ ਹੈਗੀ ਹਾਂ, ਅਨਾਉਂਸਮੈਂਟ ਕਰਾਈ ਹੈਗੀ ਤਾਂ ਕਿ ਲੋਕ ਇਕੱਠੇ ਹੋ ਸਕਣ।
ਵੀ ਅਸੀਂ ਅਨਾਉਂਸਮੈਂਟ ਕਰਾਈ ਹੈ। ਅੱਛਾ ਅੱਛਾ
ਤੇ ਉਹਦੇ ਵਿੱਚ ਬਹੁਤ ਲੋਕਾਂ ਨੂੰ ਕੀ ਮਿਲਣਾ, ਲੋਕਾਂ ਨੂੰ ਵੀ ਬਹੁਤ ਕੁਝ ਦਿੱਤਾ ਜਾ ਸਕਦਾ।
ਅੱਛਾ।
ਗ੍ਰਾਮ ਸਭਾ ਦੇ ਵਿੱਚ ਤੁਸੀਂ ਪਾਸ ਕਰੋ ਜੀ, ਜੋ ਯੋਗ ਪੈਨਸ਼ਨ ਵਾਲੇ ਨੇ ਉਹਨਾਂ ਦੀਆਂ ਪੈਨਸ਼ਨਾਂ ਲਾਓ, ਜੋ ਆਟਾ ਦਾਲ ਤੋਂ ਵਾਂਝੇ ਰਹਿ ਗਏ ਮਜ਼ਦੂਰ ਨੇ ਉਹਨਾਂ ਨੂੰ ਆਟੇ ਦਾਲ ਦੀਆਂ ਸਕੀਮਾਂ ਪਾਸ ਕਰੋ, ਜੋ ਬੇਘਰ ਡਿੱਗੇ ਘਰਾਂ 'ਚ ਬੈਠੇ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਘਰ ਮਿਲਦੇ ਨੇ, ਉਹਨਾਂ ਦੇ ਘਰਾਂ ਬਾਰੇ ਇਹ ਸਕੀਮਾਂ ਸਾਰੀਆਂ ਗ੍ਰਾਮ ਸਭਾ 'ਚ ਪਾਸ ਕੀਤੀਆਂ ਜਾ ਸਕਦੀਆਂ।
ਹੂੰ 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 ਹੂੰ। ਅੱਛਾ ਅੱਛਾ, ਇਹ ਤਾਂ ਬਹੁਤ ਵਧੀਆ ਸਕੀਮ ਹੈਗੀ, ਪਰ ਇਹ ਮੈਨੂੰ ਲੱਗਦਾ ਫਿਰ ਕਰੂਗਾ ਤਾਂ ਉਹ ਸਰਪੰਚ ਜਿਹਨੇ ਦੁੱਖੀ ਖਾਣੀ ਨਹੀਂ ਕਿਤੋਂ ਕੋਈ, ਉਹ ਡਰਦੇ ਤਾਂ ਫਿਰ ਉਹੀ ਹੋਣਗੇ ਜਾਂ ਤਾਂ ਹੈ ਡਰਦੇ ਉਹ ਹੋਣਗੇ ਵੀ ਲੋਕਾਂ ਨੂੰ ਤਾਂ ਪਤਾ ਲੱਗ ਜੂਗਾ ਗੱਲ ਦਾ, ਤੇ ਨਹੀਂ ਤਾਂ ਫਿਰ ਵੀ ਪੂਰਾ ਹਿਸਾਬ ਦੇਣਾ ਪੈਂਦਾ ਹੈ।
ਹਾਂਜੀ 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 ਹਾਂਜੀ, ਪਤਾ ਲੱਗ ਜੂ ਜੀ। ਹਾਂਜੀ ਹਾਂਜੀ ਹਾਂਜੀ, ਇਹ ਪੂਰਾ ਹਿਸਾਬ ਦੇਣਾ ਪੈਂਦਾ ਜੀ ਆਪਾਂ ਨੂੰ। ਹਾਂ, ਹਾਂਜੀ ਹਾਂਜੀ
ਤੇ ਜਦੋਂ ਪਾਰਦਰਸ਼ੀ ਕੰਮ ਹੋਊਗਾ ਤੇ ਫਿਰ ਤਾਂ ਕਿਸੇ ਸਰਪੰਚ ਨੂੰ ਡਰਨ ਦੀ ਲੋੜ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ
ਤੇ ਤੁਹਾਡੀ ਗੱਲ ਚੋਂ ਗੱਲ ਇਹ ਵੀ ਨਿਕਲਦੀ ਹੈ ਵੀ ਜਿਹੜੇ ਫਿਰ ਇਹ ਰਾਜਸੀ MLA ਤੇ ਐਮਪੀਆਂ ਦੇ ਪਿੱਛੇ ਭੱਜਦੇ ਹਾਂ ਅਸੀਂ ਗਰੰਟਾਂ ਲੈਣ ਨੂੰ, ਮੇਰੇ ਖਿਆਲ ਉਹਦੀ ਵੀ ਕੋਈ ਬਹੁਤੀ ਲੋੜ ਨਹੀਂ ਰਹਿ ਜਾਂਦੀ, ਹੈ ਨਾ ਜੀ?
ਹਾਂਜੀ, ਲੋੜ ਨਹੀਂ ਰਹਿੰਦੀ ਜੀ, ਲੋੜ ਨਹੀਂ ਰਹਿੰਦੀ। ਹਾਂਜੀ ਹਾਂਜੀ
ਜੇ ਸਰਪੰਚ ਆਪ ਕਾਇਮ ਹੈ ਤੇ ਉਹਨੂੰ ਇਸ ਪ੍ਰੋਜੈਕਟ ਦੀ ਪੂਰੀ ਜਾਣਕਾਰੀ ਹੈ ਕਿ ਇਸ ਸਕੀਮ ਦੇ ਤਹਿਤ ਅਸੀਂ ਇਸ ਤਰ੍ਹਾਂ ਗਰੰਟਾਂ ਲੈਣੀਆਂ ਨੇ ਤੇ ਇਸ ਤਰ੍ਹਾਂ ਅਸੀਂ ਆਪਦਾ ਗ੍ਰਾਮ ਸਭਾ ਬੁਲਾ ਕੇ ਤੇ ਇਸ ਤਰ੍ਹਾਂ ਆਪਦੇ ਕੰਮ ਨੂੰ ਤੋਰਨਾ ਅੱਗੇ, ਤੇ ਲੋੜ ਹੀ ਨਹੀਂ ਰਹਿ ਜਾਂਦੀ ਫਿਰ ਕਿਸੇ ਐਵੇਂ ਸਰਪੰਚ ਉਹਨਾਂ ਦੇ MLAs ਦੇ ਮਗਰ ਭੱਜਣ ਦੀ ਜਾਂ ਐਮਪੀਆਂ ਦੇ ਮਗਰ ਭੱਜਣ ਦੀ।
ਹਾਂਜੀ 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 ਹਾਂਜੀ, ਕੋਈ ਲੋੜ ਨਹੀਂ ਜੀ, ਬਸ ਸਿਆਸੀ ਤਾਣਾ ਬਾਣਾ ਨੂੰ ਜ਼ਿਲ੍ਹਾ ਨਹੀਂ ਟੱਪਣ ਦੇ ਰਹੇ ਜੀ।
ਹਾਂ, ਸਾਡੇ ਲੋਕਾਂ 'ਚ ਚੇਤਨਾ ਹੀ ਹੈ ਨਹੀਂ ਇਹਨਾਂ ਗੱਲਾਂ ਦੀ, ਚੇਤਨਾ ਹੈ ਨਹੀਂ।
ਹਾਂਜੀ ਹਾਂਜੀ, ਚੇਤਨਾ ਹੈ ਨਹੀਂ। ਹਾਂਜੀ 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 ਹਾਂਜੀ,
ਤਾਂ ਹੋਰ ਕੋਈ ਕੁਝ ਕਹਿਣਾ ਚਾਹੁੰਦੇ ਹੋ ਇਹਦੇ ਗ੍ਰਾਮ ਸਭਾ ਬਾਰੇ ਜੀ ਤੁਸੀਂ?
ਮੇਰੀ ਤਾਂ ਬੇਨਤੀ ਹੈ ਜੀ ਸਰਪੰਚਾਂ ਨੂੰ ਵੀ ਵੱਧ ਤੋਂ ਵੱਧ ਗ੍ਰਾਮ ਸਭਾ ਬੁਲਾਓ ਤੇ ਲੋਕਾਂ ਨੂੰ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਲੋਕ ਪਿੰਡ ਦੇ ਵਿਕਾਸ ਖਾਤਰ ਇਹਦੇ ਵਿੱਚ ਲੋਕਾਂ ਨੂੰ, ਆਮ ਜਨਤਾ ਨੂੰ, ਪਿੰਡ ਦੇ ਵੋਟਰਾਂ ਨੂੰ ਸ਼ਾਮਲ ਕਰੋ।
ਅੱਛਾ। ਹੂੰ ਹੂੰ
ਜੋ ਕੰਮ ਸਾਰਾ ਪਿੰਡ ਰਜਾਮੰਦੀ ਨਾਲ ਸਾਲ ਦੇ ਵਿੱਚ ਦੋ ਵਾਰੀ ਬਹਿ ਕੇ ਰਾਏ ਨਾ ਕਰੂਗਾ, ਉਹ ਪੂਰਨ ਕੰਮ ਹੋਊਗਾ, ਪੂਰਾ ਵਧੀਆ ਕੰਮ ਹੋਊਗਾ।
ਹੂੰ। ਯਾਨੀ ਸਾਲ 'ਚ ਤਿੰਨ ਵਾਰੀ ਕਹਿੰਦੇ ਹੋ ਤੁਸੀਂ? ਤਿੰਨ।
ਹਾਂ, ਤਿੰਨ ਵਾਰੀ।
ਹਾਂ।
ਉਹਦੇ ਵਿੱਚ ਜਿਹੜਾ ਤੀਜੀ ਵਾਰ ਹੈ ਉਹਦੇ ਵਿੱਚ ਸਿਰਫ ਆਪਾਂ ਮਨਰੇਗਾ ਦਾ ਕੰਮ ਕਰਨਾ ਹੁੰਦਾ, ਮਨਰੇਗਾ ਦਾ ਬਜਟ ਤਿਆਰ ਕਰਨਾ ਹੁੰਦਾ, ਮਨਰੇਗਾ ਦਾ ਹੀ ਕਰਨਾ ਹੁੰਦਾ।
ਅੱਛਾ ਅੱਛਾ।
ਦੋ ਵਾਰ ਆਪਾਂ ਇਹ ਯੋਜਨਾਬੰਦੀ ਬਣਾਉਣੀ ਹੁੰਦੀ ਹੈ ਤੇ ਬਜਟ ਤਿਆਰ ਕਰਨਾ ਹੁੰਦਾ ਵੀ ਕਿੱਥੇ ਕਿੱਥੇ ਕੰਮ ਲਾਉਣਾ।
ਯਾਨੀ ਇੱਕ ਮੀਟਿੰਗ ਤਾਂ ਹੋ ਗਈ ਸਿਰਫ ਮਨਰੇਗਾ ਲਈ,
ਹਾਂ ਜੀ, ਉਹ ਨੌਵੇਂ ਮਹੀਨੇ 'ਚ ਹੁੰਦੀ ਹੈ ਜੀ, ਛੇਵੇਂ ਤੇ 12ਵੇਂ 'ਚ ਇਹ ਪੰਚਾਇਤ ਦੀਆਂ ਹੁੰਦੀਆਂ ਜੀ।
ਤੇ ਦੋ ਸਭਾ, ਅੱਛਾ, ਦੋ ਪੰਚਾਇਤ ਦੀਆਂ, ਜਿਹੜੇ ਉਹਨਾਂ ਨੇ ਏਜੰਡਾ ਕੀ ਤੈਅ ਕਰਨਾ ਪਿੰਡ ਦੇ ਵਿਕਾਸ ਲਈ।
ਹਾਂਜੀ ਹਾਂਜੀ ਹਾਂ, ਇੱਕ ਸਵੱਛਤਾ 'ਤੇ ਵੀ ਹੁੰਦੀ ਹੈਗੀ, ਉਹ 10ਵੇਂ 'ਚ ਬੁਲਾ ਸਕਦੇ ਹਾਂ ਆਪਾਂ ਜੀ।
ਹਾਂ, ਸਵੱਛਤਾ ਦਾ ਮਤਲਬ ਕੀ ਹੈ?
ਇਹ ਆਹ ਸਵੱਛ ਰੱਖਣਾ, ਸਾਫ਼ ਰੱਖਣਾ ਜੀ ਪਿੰਡ ਨੂੰ, ਸਵੱਛਤਾ ਮਿਸ਼ਨ ਜੋ ਸਰਕਾਰ ਨੇ ਚਲਾਈ ਹੈ।
ਅੱਛਾ, ਸਫਾਈ, ਸਵੱਛ ਤੇ ਸਵੱਛਤਾ।
ਹਾਂ, ਸਵੱਛ ਮਿਸ਼ਨ ਚਲਾਇਆ ਜੀ ਤੇ ਸਫਾਈ ਵਾਲਾ, ਉਹ 'ਤੇ ਆਪਾਂ 10ਵੇਂ ਮਹੀਨੇ 'ਚ ਬੁਲਾ ਸਕਦੇ ਹਾਂ।
ਹਾਂ ਹਾਂ ਹਾਂ। ਅੱਛਾ, ਠੀਕ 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 ਹੈ।
ਹਾਂਜੀ ਹਾਂਜੀ,
ਤਾਂ ਸਰਪੰਚ ਸਾਹਿਬ, ਤੁਸੀਂ ਸਾਨੂੰ ਗ੍ਰਾਮ ਸਭਾ ਬਾਰੇ, ਇਹਦੀਆਂ ਸ਼ਕਤੀਆਂ ਬਾਰੇ ਤੇ ਇਹਨੂੰ ਬੁਲਾਉਣ ਦੇ ਢੰਗ ਤਰੀਕਿਆਂ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।